ਇਹ ਸਾਡੇ ਅੱਜ ਬਹੁਤ ਮਾਣ ਤੇ ਗੌਰਵ ਵਾਲੀ ਗੱਲ ਹੋਈ ਹੈ ਸਾਡੇ ਸ਼ਹਿਰ ਲਹਿਰਾਗਾਗਾ ਵਾਸਤੇ। ਸਾਡੇ ਇਸ ਸ਼ਹਿਰ ਦੇ ਬਹੁਤ ਹੋਣਹਾਰ ਲਵਪ੍ਰੀਤ ਸਿੰਘ ਔਰ ਸਾਡੇ ਕੋਚ ਨੇ ਮਨਪ੍ਰੀਤ ਮੋਨੂ ਜੀ, ਉਹਨਾਂ ਦੇ ਸ਼ਾਗਿਰਦ 38ਵੀਂ ਨੈਸ਼ਨਲ ਖੇਡਾਂ ਜਿਹੜੀਆਂ ਦੇਹਰਾਦੂਨ ਉੱਤਰਾਖੰਡ ਦੇ ਵਿੱਚ ਹੋਈਆਂ, ਉਹਦੇ ਵਿੱਚ ਮਿਕਸ 4x4 ਰਿਲੇ ਦੇ ਵਿੱਚ ਇਹਨਾਂ ਨੇ ਬ੍ਰੌਂਜ਼ ਮੈਡਲ ਜਿੱਤਿਆ, ਮਤਲਬ ਕਾਂਸੀ ਦਾ ਮੈਡਲ ਜਿੱਤਿਆ ਹੈ, ਜਿਹੜੀ ਬਹੁਤ ਵੱਡੀ ਗੱਲ ਸਾਡੇ ਸ਼ਹਿਰ ਵਾਸਤੇ ਹੋਈ ਹੈ, ਸਾਡੇ ਪੰਜਾਬ ਵਾਸਤੇ ਹੋਈ ਹੈ, ਸਾਡੇ ਇਲਾਕੇ ਵਾਸਤੇ ਹੋਈ ਹੈ। ਅੱਜ ਜਦੋਂ ਇਹ ਜਿੱਤ ਕੇ ਸਾਡਾ ਹੋਣਹਾਰ ਸੁਪੁੱਤਰ ਇਸ ਲਹਿਰੇ ਗਾਗੇ ਦੀ ਧਰਤੀ ਤੇ ਪਹੁੰਚਿਆ ਤਾਂ ਇੱਥੇ ਸਵਾਗਤ ਕਰਨ ਵਾਸਤੇ ਸਾਡੇ ਸ਼ਹਿਰ ਦੀਆਂ ਸਾਰੀਆਂ ਸ਼ਖਸੀਅਤਾਂ, ਸਾਡੇ ਮੰਤਰੀ ਸਾਹਿਬ ਵੱਲੋਂ ਉਹਨਾਂ ਦੇ ਸੁਪੁੱਤਰ ਗੌਰਵ ਜੀ ਔਰ ਵੱਖ-ਵੱਖ ਸੰਸਥਾਵਾਂ ਦੇ ਆਗੂ ਸਾਹਿਬਾਨ ਔਰ ਸਾਡੇ ਖਿਡਾਰੀ, ਸਾਬਕਾ ਖਿਡਾਰੀ, ਜਿਨ੍ਹਾਂ ਦੇ ਮੈਂ ਨਾਂ ਲਵਾਂ ਬਹੁਤ ਲੰਬਾ ਹੋ ਜਾਊਗਾ, ਸਾਰੇ ਪਹੁੰਚੇ ਨੇ। ਅਸੀਂ ਸਭ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵੀ ਇਸ ਹੋਣਹਾਰ ਨੌਜਵਾਨ ਦਾ ਅੱਜ ਸਵਾਗਤ ਕੀਤਾ ਹੈ, ਜੋ ਇਹਦਾ ਬਣਦਾ ਹੱਕ ਸੀ, ਕਿਉਂਕਿ ਜਿਹੜੀਆਂ ਇਹ ਖੇਡਾਂ ਨੇ ਸਭ ਤੋਂ ਵੱਡੀਆਂ ਖੇਡਾਂ ਨੇ ਇੰਡੀਆ ਦੀਆਂ, ਔਰ ਉਹਦੇ ਵਿੱਚ ਸਾਡੇ ਬੇਟੇ ਨੇ, ਸਾਡੇ ਭਰਾ ਨੇ ਜਿਹੜਾ ਸਾਡਾ ਨਾਮ ਰੋਸ਼ਨ ਕੀਤਾ ਹੈ ਮੈਡਲ ਜਿੱਤ ਕੇ, ਉਹਦੇ ਕਰਕੇ ਸਾਡਾ ਅੱਜ ਕੱਦ ਉੱਚਾ ਹੋਇਆ ਹੈ, ਸਾਡੇ ਸ਼ਹਿਰ ਦੇ ਲੋਕ ਮਾਣ ਕਰ ਰਹੇ ਨੇ। ਔਰ ਆਉਣ ਵਾਲੇ ਸਮੇਂ ਜਿਹੜੇ ਨੌਜਵਾਨ ਸਾਥੀ, ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਵੀ ਲਵਪ੍ਰੀਤ ਤੋਂ ਸੇਧ ਲੈ ਕੇ ਸਾਡੇ ਮੋਨੂ ਕੋਚ ਜੀ ਦੀ ਰਹਿਨੁਮਾਈ ਦੇ ਵਿੱਚ ਤੁਸੀਂ ਮਿਹਨਤ ਕਰੋ ਔਰ ਇਸ ਤੋਂ ਵੀ ਵੱਡੇ ਮੁਕਾਮ ਤੇ ਜਾਓ। ਔਰ ਲਵਪ੍ਰੀਤ ਜੀ ਦੀ ਸਾਨੂੰ ਆਸ ਹੈ ਵੀ ਆਉਣ ਵਾਲੇ ਸਮੇਂ 'ਚ ਇਹ ਹੋਰ ਵੱਡੀਆਂ ਪੁਲੰਘਾਂ ਪੱਟਣਗੇ। ਪਹਿਲਾਂ ਵੀ ਇਹ ਇੰਟਰਯੂਨੀਵਰਸਿਟੀ ਖੇਲੋ ਇੰਡੀਆ ਦੇ ਵਿੱਚ ਗੋਲਡ ਆਏ ਨੇ ਔਰ ਉਹ ਵੀ ਬਹੁਤ ਵੱਡੀਆਂ ਖੇਡਾਂ ਹੁੰਦੀਆਂ ਨੇ ਸਾਡੇ ਦੇਸ਼ ਦੀਆਂ, ਜਿਹਦੇ ਵਿੱਚ ਇਹਨਾਂ ਨੇ ਸਾਡੇ ਸ਼ਹਿਰ ਦਾ ਨਾਮ ਰੋਸ਼ਨ ਕੀਤਾ ਹੈ। ਔਰ ਸਾਨੂੰ ਅੱਜ ਮਾਣ ਹੈ ਇਸ ਗੱਲ ਦਾ ਵੀ ਸਾਡਾ ਇਹ ਹੋਣਹਾਰ ਨੌਜਵਾਨ ਸਾਥੀ ਅੱਜ ਲਹਿਰੇ ਗਾਗੇ ਪਹੁੰਚਿਆ ਹੈ। ਅਸੀਂ ਇਹਦਾ ਸਵਾਗਤ ਕਰ ਰਹੇ ਹਾਂ। ਧੰਨਵਾਦ ਜੀ।
ਤੇ ਇਹਦੇ ਬਾਰੇ ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਜਿਹੜਾ ਇਹ 38ਵਾਂ ਨੈਸ਼ਨਲ ਚੈਂਪੀਅਨਸ਼ਿਪ ਉੱਤਰਾਖੰਡ ਵਿਖੇ ਹੋਇਆ ਸੀ, ਅੱਜ ਮੇਰਾ ਛੋਟਾ ਭਰਾ ਲਵਪ੍ਰੀਤ ਜੋ ਜਿੱਤ ਕੇ ਆਇਆ, ਅੱਜ ਬਹੁਤ ਖੁਸ਼ੀ ਦੀ ਗੱਲ ਹੈ। ਲਹਿਰੇ ਗਾਗੇ ਦੇ ਹਲਕੇ ਦੇ ਵਾਸਤੇ ਸਾਡੇ ਮਾਣ ਦੀ ਗੱਲ ਹੈ। ਮੰਤਰੀ ਸਾਹਿਬ ਨੂੰ ਵੀ ਪਤਾ ਲੱਗਿਆ ਸੀ, ਉਹ ਬਾਹਰ ਸੀ। ਚਲੋ ਮੈਨੂੰ ਬਹੁਤ ਖੁਸ਼ੀ ਹੋਈ, ਮੰਤਰੀ ਸਾਹਿਬ ਨੂੰ ਵੀ ਖੁਸ਼ੀ ਹੋਈ। ਇੱਥੇ ਆ ਕੇ ਅਸੀਂ ਇਹਨਾਂ ਦਾ ਸਵਾਗਤ ਕੀਤਾ। ਹਲਕੇ ਦੇ ਵਾਸਤੇ ਬਹੁਤ ਵੱਡੀ ਮਾਣ ਦੀ ਗੱਲ ਹੈ। ਇਹ ਲਵਪ੍ਰੀਤ ਤੋਂ ਸੇਧ ਮਿਲਦੀ ਹੈ ਬੱਚਿਆਂ ਦੇ, ਜੋ ਅੱਜ ਇੱਥੇ ਬਹੁਤ ਵੱਡੀ ਸੰਖਿਆ ਦੇ ਵਿੱਚ ਯੂਥ ਹੈ ਜੋ ਸਵਾਗਤ ਕਰਨ ਲਈ ਪਹੁੰਚਿਆ ਹੈ। ਹੋਰ ਬੱਚਿਆਂ ਨੂੰ ਵੀ ਉਤਸ਼ਾਹ ਮਿਲੇਗਾ ਕਿ ਵੀ ਅਸੀਂ ਮਿਹਨਤ ਕਰੀਏ ਕਿ ਅੱਗੇ ਜਾ ਕੇ ਕਿ ਵੀ ਲਵਪ੍ਰੀਤ ਵਾਂਗੂ ਅੱਗੇ ਆਪਾਂ ਵੱਧ ਤੋਂ ਵੱਧ ਹੋਰ ਬੁਲੰਦੀਆਂ ਨੂੰ ਛੂਹੀਏ। ਮੈਂ ਲਵਪ੍ਰੀਤ ਦੇ ਲਈ ਕਾਮਨਾ ਕਰਦਾ ਭਗਵਾਨ ਇਹਨਾਂ ਨੂੰ ਹੋਰ ਉੱਚੀਆਂ ਤਰੱਕੀਆਂ ਬਖਸ਼ੇ।
ਕੀ ਤੁਸੀਂ ਸਰਕਾਰ ਵਿੱਚ ਇਹਨਾਂ ਦੀ ਕੋਈ ਜੋਬ ਵਾਸਤੇ ਜਾਂ ਕੋਈ ਉਪਰਾਲਾ ਜਾਂ ਕੋਈ ਮਤਲਬ?
ਦੇਖੋ, ਪੰਜਾਬ ਸਰਕਾਰ ਹਮੇਸ਼ਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਰਹਿਨੁਮਾਈ ਹੇਠਾਂ, ਪਹਿਲਾਂ ਵੀ ਆਪਾਂ ਦੇਖਿਆ ਹੈ, ਖੇਡਾਂ ਵਤਨ ਪੰਜਾਬ ਦੀਆਂ ਵਿੱਚ ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜੇ ਹੈਗੀ ਆ ਯੂਥ, ਉਹ ਬਹੁਤ ਵਧੀਆ ਤਰੀਕੇ ਨਾਲ ਖੇਡਾਂ ਨੂੰ ਹਮੇਸ਼ਾ ਹੀ ਸਰਦਾਰ ਭਗਵੰਤ ਸਿੰਘ ਮਾਨ ਨੇ ਉਤਸ਼ਾਹਿਤ ਕੀਤਾ ਹੀ ਹੈ। ਆਪਾਂ ਦੇਖਿਆ ਬਹੁਤ ਵੱਡੇ ਵੱਡੇ ਜਿਹੜੇ ਇਨਾਮ ਨੇ, ਮੋਨੂ ਕੋਚ ਜੀ ਨੂੰ ਪਤਾ ਹੀ ਹੈ। ਵੈਸੇ ਆਪਾਂ ਦੇਖਿਆ ਪਹਿਲਾਂ ਵਾਲੀਆਂ ਸਰਕਾਰਾਂ ਨੇ ਇਕੱਲਾ ਇਨਾਮ ਅਨਾਉਂਸ ਜ਼ਰੂਰ ਕਰ ਦਿੰਦੇ ਸੀ, ਪਰ ਦਿੱਤੇ ਕਦੇ ਹੈ ਨਹੀਂ ਸੀ। ਹਮੇਸ਼ਾ ਹੁਣ ਜੋ ਅਨਾਉਂਸ ਕਰਦੇ ਆ, ਨਾਲ ਦੀ ਨਾਲ ਦਿੰਦੇ ਆ, ਇਹੀ ਜਿਹੀ ਗੱਲ ਨਹੀਂ। ਤੇ ਜੋ ਵੀ ਬਣੂਗਾ ਪੰਜਾਬ ਸਰਕਾਰ ਵੱਲੋਂ ਬਿਲਕੁਲ ਦਿੱਤਾ ਜਾਊਗਾ।
ਇਹਨਾਂ ਨੇ ਮੰਗ ਵਾਸਤੇ ਆਖਿਆ ਹੈ ਟਰੈਕ ਬਾਰੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਆਪ ਜੀ ਕੈਬਨਿਟ ਮੰਤਰੀ ਦੇ ਬੇਟੇ ਹੋ, ਆਪ ਜੀ ਸਰਕਾਰ ਵਿੱਚੋਂ ਕੈਬਨਿਟ ਮੰਤਰੀ ਰੈਂਕ ਚੋਂ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਲਵਪ੍ਰੀਤ ਜੀ ਨੇ ਹੁਣੇ ਮੰਗ ਕੀਤੀ ਹੈ, ਜਿੱਤ ਕੇ ਆਉਣ ਦੀ ਖੁਸ਼ੀ ਦੇ ਵਿੱਚ ਇੱਕ ਸੈਂਡ ਟਰੈਕ ਦੀ ਜਿਹੜੀ ਮੰਗ ਕੀਤੀ ਹੈ, ਉਹ ਅੱਜ ਹੀ ਅਸੀਂ ਅਨਾਉਂਸ ਕਰਨ ਲੱਗੇ ਹਾਂ ਕਿ ਵੀ ਇਹ ਜਿਹੜੀ ਮੰਗ ਕੀਤੀ ਹੈ, ਅਸੀਂ ਜਲਦੀ ਤੋਂ ਜਲਦੀ ਇਸ ਨੂੰ ਇਹ ਪੂਰਾ ਕਰਾਂਗੇ।
ਕੀ ਨਾਮ ਹੈ ਸਰ?
ਮੇਰਾ ਨਾਮ ਜੀ ਮਨਪ੍ਰੀਤ ਸਿੰਘ ਹੈ ਜੀ।
ਜਿਹੜਾ ਜਿੱਤ ਰਿਹਾ ਜੀ ਮੁੰਡਾ ਜਿੱਤ ਕੇ, ਕੀ ਕਹਿਣਾ ਚਾਹੁੰਦੇ ਹੋ? ਆਪ ਜੀ ਕੋਚ ਵਜੋਂ ਵਿਚਰ ਰਹੇ ਹੋ, ਲਹਿਰੇ ਅੱਗੇ ਨੌਜਵਾਨਾਂ ਨੂੰ ਵਧੀਆ ਆਪ ਜੀ ਸਿਖਲਾਈ ਦੇ ਰਹੇ ਹੋ ਕਿ ਉਹਨਾਂ ਬਾਰੇ ਆਪ ਜੀ ਕਿਵੇਂ ਦੇਖਦੇ ਹੋ, ਕਿਵੇਂ ਸੋਚਣਾ ਚਾਹੁੰਦੇ ਹੋ?
ਜੀ।
ਦੂਜੀ ਨੌਜਵਾਨ ਪੀੜ੍ਹੀ ਨੂੰ ਜਿਹੜੀ ਨਹੀਂ ਜੁੜੀ ਹੈ ਜੀ ਖੇਡਾਂ ਨਾਲ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਇਹ ਕਹਿਣਾ ਜੀ, ਦੇਖੋ ਸਾਰਾ ਕੰਮ ਸਰਕਾਰਾਂ ਦਾ ਨਹੀਂ ਹੁੰਦਾ। ਸਰਕਾਰ ਦਾ ਕੰਮ ਹੁੰਦਾ ਜੀ ਆਪਾਂ ਨੂੰ ਚੀਜ਼ ਪ੍ਰੋਵਾਈਡ ਕਰਵਾ ਦੇਣੀ। ਸਟੇਡੀਅਮ ਸਹੀ ਲੋੜ ਸੀ, ਮਿਲ ਗਿਆ। ਉਸ ਤੋਂ ਬਾਅਦ ਕੰਮ ਸਾਡਾ ਹੈ, ਅਸੀਂ ਸਟੇਡੀਅਮ ਵਿੱਚ ਪ੍ਰੈਕਟਿਸ ਕਰੀਏ, ਮਿਹਨਤ ਕਰਾਂਗੇ, ਫੇਰ ਹੀ ਅੱਗੇ ਜਾਵਾਂਗੇ। ਹਾਂ ਠੀਕ ਹੈ, ਜੇ ਮਿਹਨਤ ਕਰਕੇ ਮੈਡਲ ਆ ਕੇ ਸਾਨੂੰ ਕੁਝ ਨਹੀਂ ਮਿਲਦਾ, ਫੇਰ ਆਪਾਂ ਸਰਕਾਰ ਨੂੰ ਦੋਸ਼ ਦਈਏ। ਹੁਣ ਜਿਵੇਂ ਇਹ ਬੱਚਾ ਹੈ, ਇੰਡੀਆ ਦੀਆਂ ਬਹੁਤ ਵੱਡੀਆਂ ਗੇਮਾਂ ਨੇ, ਸਾਨੂੰ 5 ਸਾਲ ਹੋ ਗਏ ਸੀ ਇਹ ਗੇਮਾਂ ਦੀ ਤਿਆਰੀ ਕਰਦੇ ਨੂੰ। ਨੈਸ਼ਨਲ ਗੇਮ ਵਿੱਚੋਂ 15 ਬੱਚਿਆਂ ਨੇ ਟ੍ਰਾਇਲ ਦਿੱਤੀ ਸੀ ਪੰਜਾਬ ਵਿੱਚੋਂ, ਇਹ ਬੱਚਾ ਪੰਜਾਬ ਚੋਂ ਸੈਕਿੰਡ ਆਇਆ ਸੀ, ਰਿਪਰੈਜ਼ੈਂਟ ਕੀਤਾ ਇਹਨੇ ਪੰਜਾਬ ਵੱਲੋਂ। ਫਿਰ ਉੱਥੇ ਜਾ ਕੇ ਇਹ ਰਿਲੇ ਭੱਜਿਆ, 4 ਗੁਣਾ 400 ਮੀਟਰ ਰਿਲੇ ਹੁੰਦੀ ਹੈ, ਬ੍ਰੌਂਜ਼ ਮੈਡਲ ਲਿਆ। ਬਹੁਤ ਖੁਸ਼ੀ ਦੀ ਗੱਲ ਹੈ। ਗਵਰਨਮੈਂਟ ਨੇ ਉਹ ਵੀ ਅਨਾਉਂਸ ਕੀਤਾ ਵੀ ਫਸਟ ਮੈਡਲ ਵਾਲੇ ਨੂੰ ਅਸੀਂ ਦੇਵਾਂਗੇ 5 ਲੱਖ ਰੁਪਈਆ, ਸੈਕਿੰਡ ਵਾਲੇ ਨੂੰ ਦੇਵਾਂਗੇ 3 ਲੱਖ ਰੁਪਈਆ, ਜਿਹੜਾ ਤੀਜਾ ਮੈਡਲ ਲੈ ਕੇ ਆਊਗਾ 2 ਲੱਖ ਰੁਪਈਆ ਦੇਵਾਂਗੇ। ਜਦੋਂ ਇਹ ਬੱਚੇ ਦਾ ਮੈਡਲ ਆਇਆ, ਤੁਰੰਤ ਹੀ ਮੈਨੂੰ ਰਾਤ ਨੂੰ ਕਿਸੇ ਵੀ ਡਿਪਾਰਟਮੈਂਟ ਚੋਂ ਫੋਨ ਆਇਆ ਵੀ ਦੱਸੋ ਬੱਚੇ ਦੇ ਵਾਸਤੇ ਡਾਕੂਮੈਂਟ ਭੇਜੋ, ਅਸੀਂ ਜੋਬ ਵੀ ਦੇਵਾਂਗੇ। ਠੀਕ ਹੈ, ਸਰਕਾਰਾਂ ਦਾ ਕੰਮ ਹੈ, ਇਹੋ ਜਿਹੀ ਗੱਲ ਨਹੀਂ, ਸਰਕਾਰ ਨਿਗਾਹ ਰੱਖਦੀ ਹੈ, ਪਰ ਜੇ ਆਪਾਂ ਗਰਾਊਂਡਾਂ 'ਚ ਹੀ ਨਹੀਂ ਜਾਵਾਂਗੇ, ਫਿਰ ਸਰਕਾਰ ਦੱਸੋ ਫਿਰ ਖੇਡ ਕਿਵੇਂ ਮੰਗ ਕਰਾਂਗੇ ਆਪਾਂ?
ਜੀ, ਤੁਸੀਂ ਦੂਜੇ ਨੌਜਵਾਨ ਜਿਹੜੇ ਅਜੇ ਨਹੀਂ ਜੁੜੇ ਗਰਾਊਂਡ ਨਾਲ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਅਸੀਂ ਉਹਨਾਂ ਨੂੰ ਕਹਿੰਦੇ ਹਾਂ ਵੀ ਦੇਖੋ, ਇਹਦੇ ਬੱਚੇ ਕਹਿੰਦੇ, ਦੇਖੋ ਗਰੀਬ ਘਰ 'ਚ ਬੱਚਾ ਹੈ, ਕੋਈ ਇਹ ਨਹੀਂ ਹੈਗਾ ਵੀ ਤੁਸੀਂ ਕਹਿੰਦੇ ਹੋ ਵੀ ਸਾਡੇ ਕੋਲ ਪੈਸਾ ਹੋਣਾ ਚਾਹੀਦਾ ਤਾਂ ਹੀ ਖੇਡ ਸਕਦੇ ਆ। ਤੁਸੀਂ ਆਓ, ਇੱਕ ਵਾਰੀ ਆਓ ਸੀ ਮੇਰੇ ਕੋਲ ਗਰਾਊਂਡ 'ਚ, ਮੇਰੇ ਕੋਲ ਨਹੀਂ ਕਿਸੇ ਹੋਰ ਕੋਚਾਂ ਕੋਲ ਜਾਓ, ਗਰਾਊਂਡਾਂ 'ਚ ਜਾਓ, ਮਿਹਨਤ ਕਰੋ, ਤੁਸੀਂ ਨਸ਼ਿਆਂ ਤੋਂ ਬਹੁਤ ਦੂਰ ਰਹਿ ਸਕਦੇ ਹੋ। ਜ਼ਰੂਰੀ ਨਹੀਂ ਹੈਗਾ ਵੀ ਨਸ਼ੇ ਕਰੋ ਤੁਸੀਂ ਟੈਨਸ਼ਨ ਲੈਂਦੇ ਹੋ, ਨਹੀਂ, ਗਰਾਊਂਡਾਂ 'ਚ ਜਾਓ, ਆਓ, ਕੋਈ ਮਿਹਨਤ ਕਰੋ, ਸਭ ਕੁਝ ਮਿਲੇਗਾ ਤੁਹਾਨੂੰ।
ਜੀ।
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ।
ਤੁਹਾਡਾ ਬੇਟਾ ਜਿੱਤ ਕੇ ਆਇਆ ਨੈਸ਼ਨਲ ਗੇਮਜ਼, ਕੀ ਮਹਿਸੂਸ ਕਰਦੇ ਹੋ?
ਬਹੁਤ ਖੁਸ਼ੀ ਮਹਿਸੂਸ ਕਰ ਰਹੇ ਹਾਂ ਜੀ।
ਜੀ।
ਹਾਂਜੀ, ਬਹੁਤ ਮਿਹਨਤੀ ਬੱਚਾ ਜੀ।
ਤੇ ਹੁਣ ਕੀ ਅੱਗੇ ਇਹਨਾਂ ਨੂੰ ਕਿਵੇਂ ਤੁਹਾਡੀ ਤਿਆਰੀ ਅੱਗੇ ਚੱਲਦੀ ਰਹੇਗੀ ਇਹਨਾਂ ਦੀ?
ਬਿਲਕੁਲ ਚੱਲਦੀ ਰਹੇਗੀ ਜੀ।
ਸਰਕਾਰਾਂ ਤੁਹਾਡੇ ਨਾਲ ਨੇ, ਜਿਵੇਂ ਦੱਸ ਕੇ ਹਟੇ ਆ ਗੌਰਵ ਜੀ ਨੇ, ਗੋਇਲ ਸਾਹਿਬ ਨੇ ਦੱਸਿਆ ਕਿ ਅੱਗੇ ਨੂੰ ਫੇਰ ਹੋਰ ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ?
ਹਾਂਜੀ, ਆਪਾਂ ਤਾਂ ਇਹੀ ਕਹਿੰਦੇ ਜੀ, ਮੈਂ ਕਹਿੰਦਾ ਵੀ ਹਰ ਇੱਕ ਬੱਚਾ ਗਰਾਊਂਡ ਨਾਲ ਜੁੜੇ ਜੀ, ਨਸ਼ਿਆਂ ਤੋਂ ਵੀ ਬਚੂਗਾ। ਤੇ ਆਪਾਂ ਪੇਰੈਂਟਸ ਨੂੰ ਵੀ ਇਹੀ ਬੇਨਤੀ ਕਰਦੇ ਹਾਂ ਵੀ ਬੱਚਿਆਂ ਨਾਲ ਦੋਸਤਾਂ ਵਾਂਗ ਰਹੋ। ਮੈਂ ਇਹਨਾਂ ਨੂੰ ਕਦੇ ਬਚਪਨ ਤੋਂ ਹੀ ਨਹੀਂ ਘੂਰਿਆ ਜੀ। ਤੇ ਬੱਚੇ ਦੇ ਉੱਪਰ ਜੇ ਆਪਾਂ ਕੋਈ ਸਟ੍ਰੈਸ ਪਾਵਾਂਗੇ, ਫਿਰ ਮੈਨੂੰ ਲੱਗਦਾ ਵੀ ਸ਼ਾਇਦ ਉਹ ਆਪਣੀ ਮਰਜ਼ੀ ਨਾਲ ਨਹੀਂ ਕੁਝ ਕਰ ਸਕਦਾ ਜ਼ਿਆਦਾ। ਇਸ ਕਰਕੇ ਮੈਂ ਇਹਦੇ ਨਾਲ ਦੋਸਤਾਂ ਵਾਂਗ ਰਹਿਣਾ।
ਅੱਜ ਸ਼ਹਿਰ ਨਿਵਾਸੀਆਂ ਨੇ ਤੁਹਾਡਾ ਇਹ ਬੱਚੇ ਦਾ ਐਡਾ ਨਿੱਘਾ ਸਵਾਗਤ ਕੀਤਾ ਹੈ, ਉਸ ਦੇ ਬਾਰੇ ਤੁਸੀਂ ਸ਼ਹਿਰ ਨਿਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਸ਼ਹਿਰ ਨਿਵਾਸੀਆਂ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਜੀ, ਜਿਹੜਾ ਨੇ ਮਤਲਬ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਇੱਕ ਛੋਟੇ ਜਿਹੇ ਸੱਦੇ ਦੇ ਉੱਪਰ ਆਪਣਾ ਕੰਮਕਾਰ ਛੱਡ ਕੇ ਇੱਥੇ ਹਾਜ਼ਰੀ ਭਰੀ ਹੈ। ਮੈਂ ਸਾਰਿਆਂ ਦਾ ਜਿੰਨੇ ਵੀ ਇੱਥੇ ਖੜੇ ਨੇ ਬਹੁਤ ਰਿਣੀ ਹਾਂ।
ਪੰਜਾਬ ਦੇ ਕੈਬਨਿਟ ਮੰਤਰੀ ਬਰਿੰਦਰ ਗੋਇਲ ਜੀ ਦੇ ਸੁਪੁੱਤਰ ਜੀ ਨੇ ਤੁਹਾਡੇ ਬੇਟੇ ਦੀ ਫੌਰਨ ਜਿਹੜੀ ਇੱਕ ਮੰਗ ਸੀਗੀ ਟਰੈਕ ਦੇ ਬਾਰੇ, ਉਹ ਪੂਰੀ ਕੀਤੀ ਹੈ। ਤੁਸੀਂ ਉਸ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ ਹਾਂ, ਇਹ ਕਹਿੰਦੇ ਬਹੁਤ ਬਹੁਤ ਸ਼ੁਕਰੀਆ ਜੀ। ਚਲੋ ਜੇ ਖੇਡਾਂ ਦਾ ਪ੍ਰਬੰਧ ਸਿਸਟਮ ਸਹੀ ਹੋਊਗਾ ਤਾਂ ਬੱਚੇ ਅੱਗੇ ਜਾ ਸਕਣਗੇ ਜੀ। ਸਭ ਤੋਂ ਮੇਨ ਗੱਲ ਇਹ ਹੈ ਵੀ ਬੱਚੇ ਇਸ ਰਸਤੇ ਤੇ ਪੈ ਕੇ ਨਸ਼ਿਆਂ ਤੋਂ ਬਚਦੇ ਨੇ ਜੀ, ਇਹ ਚੀਜ਼ ਹੈ।